ਸਾਡੇ ਪਿੰਡ ਪਸ਼ੂ ਡਿਸਪੈਂਸਰੀ ਦੀ ਬੈਕ ਸਾਈਡ ਤੇ ਔਰ ਇੱਥੋਂ ਪਰਿਵਾਰਕ ਮੈਂਬਰਾਂ ਨੇ ਸ਼ਨਾਖਤ ਕੀਤੀ ਆ ਕੇ ਕਿ ਗਦਾਈਏ ਪਿੰਡ ਤੋਂ ਲੜਕੀ ਹੈ।
ਇਹ ਸਿਸਟਰ ਹੈ ਜੀ, ਮੇਰੇ ਚਾਚੇ ਦੀ ਕੁੜੀ ਹੈ ਜੀ। ਇਹ ਇਹ ਦਿਮਾਗੀ ਅਪਸੈਟ ਹੈ ਜੀ। ਇਹ ਜੀ ਭ- ਭੱਜ ਜਾਂਦੀ ਆ, ਆਪਦੇ ਆਪ ਆ ਜਾਂਦੀ ਹੈ ਜੀ, ਭੱਜ ਜਾਂਦੀ ਆ ਜਾਂਦੀ ਹੈ ਜੀ। ਪੜ੍ਹਦੀ ਪੜ੍ਹਨ ਲਾਈ ਹੋਈ ਸੀ ਅਸੀਂ ਨਹੀਂ, ਹਰੀਗੜ੍ਹ ਈਟੀਟੀ ਕਰਨ ਲਾਈ ਹੋਈ ਸੀ ਜੀ। ਇਹ ਪੜ੍ਹਦੀ ਪੜ੍ਹਦੀ ਕਿਸੇ ਮੁੰਡੇ ਮੰਡੇ ਨਾਲ ਕੋਈ ਚੱਕਰ ਚੁੱਕਰ ਹੋਊਗਾ, ਇੱਕਣ ਕਰਕੇ ਇਹ ਭੱਜ ਭੱਜ ਭੁੱਜ ਜਾਂਦੀ ਜੀ ਉਹਨਾਂ ਕਰਕੇ ਜੀ ਇਹ।
ਇਹਨਾਂ ਦੀ ਮਾਤਾ ਜੀ ਮਰ ਗਈ।
ਅੱਛਾ ਜੀ।
ਨਾ ਤਲਾਕ ਹੋਇਆ।
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਦਾਦਾ ਦਾ।
ਕੀ ਨਾਂ ਤੁਹਾਡਾ ਸਰ?
ਮਲਕੀਤ ਸਿੰਘ।
ਤੁਸੀਂ ਇਹਨਾਂ ਦੀ ਸ਼ਨਾਖਤ ਕਰਦੇ ਹੋ?
ਹਾਂ ਜੀ, ਹਾਂ।
ਕਿੰਨੀ ਕੁ ਉਮਰ ਆ ਸਰ ਇਹਦੀ ਜੀ?
ਇਹਦੀ ਬਾਈ ਸਾਲ ਦੀ ਉਮਰ ਹੈ।
ਇਹਦੀ ਬਾਈ ਸਾਲ ਦੀ ਉਮਰ ਹੈ। ਇਹ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਤਾਂ ਕਦੇ ਤਾਂ ਭੱਜ ਜਾਂਦੀ ਆ, ਕਦੇ ਕੁਛ ਕਰਦੀ ਆ। ਇਹ ਦੋ ਤਿੰਨ ਸਾਲ ਤਾਂ ਆਈਓ ਨਹੀਂ ਇਹ ਕੋਈ ਪੁਲਿਸ ਵਾਲੇ ਨਾਲ।
ਅੱਛਾ।
ਸਾਡੇ ਪਿੰਡ ਪਸ਼ੂ ਡਿਸਪੈਂਸਰੀ ਦੀ ਬੈਕ ਸਾਈਡ ਤੇ ਡੈੱਡ ਬੋਡੀ ਮਿਲੀ ਸੀ ਸਵੇਰੇ। ਉਸ ਤੋਂ ਬਾਅਦ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਇਨਫੋਰਮ ਕੀਤਾ ਗਿਆ, ਉਹ ਆਏ ਨੇ ਔਰ ਇੱਥੋਂ ਪਰਿਵਾਰਕ ਮੈਂਬਰਾਂ ਨੇ ਸ਼ਨਾਖਤ ਕੀਤੀ ਆ ਕੇ ਕਿ ਗਦਾਈਏ ਪਿੰਡ ਤੋਂ ਲੜਕੀ ਹੈ।
ਤੁਹਾਡੇ ਨਾਲ ਹੀ ਆ, ਅੱਧਾ ਕਿਲੋਮੀਟਰ।
ਹਾਂ ਜੀ ਹਾਂ, ਸਾਡੇ ਗੁਆਂਢੀ ਪਿੰਡ ਹੀ ਹੈ ਜੀ ਗਦਾਈਆ, ਤਕਰੀਬਨ ਅੱਧੇ ਕਿਲੋਮੀਟਰ ਦਾ ਫਾਸਲਾ ਸਾਡੇ ਇੱਥੋਂ।
ਕੀ ਕੰਮ ਕਰਦੀ ਸੀ ਕੁੜੀ, ਪਤਾ ਲੱਗਿਆ ਉਹਦਾ?
ਨਹੀਂ, ਇਹਦੇ ਬਾਰੇ ਸਰ ਕੋਈ ਜਾਣਕਾਰੀ ਨਹੀਂ ਹੈਗੀ, ਉਹ
ਸੱਟਾਂ ਦੇ
ਉਮਰ ਕਿੰਨੀ ਕੁ ਹੋਈ?
ਪਰਿਵਾਰ ਹੀ ਦੱਸ ਸਕਦੇ ਨੇ। ਉਮਰ ਪਰਿਵਾਰ ਦੇ ਦੱਸਣ ਮੁਤਾਬਕ ਵੀਹ ਬਾਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਜੀ।
ਸੱਟਾਂ ਦੇ ਨਿਸ਼ਾਨ ਕਿੱਥੇ ਕਿੱਥੇ ਨੇ?
ਅਹ ਜਦੋਂ ਅਸੀਂ ਆ ਕੇ ਦੇਖਿਆ, ਮੱਥੇ ਤੇ, ਸਿਰ ਤੇ ਔਰ ਬਾਂਹ ਤੇ, ਲੱਤ ਤੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ।
ਮਰਡਰ ਵੀ।
ਲ- ਦੇਖਣ ਨੂੰ ਲੱਗ ਰਿਹਾ ਵੀ ਇੱਥੇ ਨਹੀਂ ਹੋਇਆ ਇਨਸੀਡੈਂਟ, ਕਿਤੇ ਹੋਰ ਹੋਇਆ, ਡੈੱਡ ਬੋਡੀ ਇੱਥੇ ਲਿਆ ਕੇ ਛੱਡੀ ਗਈ ਹੈ।
ਇਹ ਸਿਸਟਰ ਹੈ ਜੀ, ਮੇਰੇ ਚਾਚੇ ਦੀ ਕੁੜੀ ਹੈ ਜੀ। ਇਹ
ਹੂੰ ਕੀ ਪ੍ਰੋਬਲਮ ਕੀ ਸੀ? ਦਿਮਾਗੀ ਪਰੇਸ਼ਾਨ ਰਹਿੰਦੀ ਸੀ, ਕੀ ਪ੍ਰੋਬਲਮ ਸੀ?
ਇਹ ਇਹ ਦਿਮਾਗੀ ਅਪਸੈਟ ਹੈ ਜੀ। ਇਹ ਜੀ ਭ- ਭੱਜ ਜਾਂਦੀ ਆ, ਆਪਦੇ ਆਪ ਆ ਜਾਂਦੀ ਹੈ ਜੀ, ਭੱਜ ਜਾਂਦੀ ਆ ਜਾਂਦੀ ਹੈ ਜੀ। ਠੀਕ ਹੈ ਜੀ, ਦੋ ਤਿੰਨ ਵਾਰੀ ਹੁਣ ਇਹਨੂੰ ਪੁਲਿਸ ਵਾਲੇ ਛੱਡ ਕੇ ਗਏ ਤੇ ਜੀ ਘਰੇ। ਠੀਕ ਆ।
ਕਦ?
ਅ ਮੇਰੇ ਭਾਈ ਦਾ ਵਿਆਹ ਦੀ ਉਨੱਤੀ ਜਨ ਅ, ਜਨਵਰੀ ਦਾ ਜੀ। ਉਦੋਂ ਪਹਿਲਾਂ ਵੀ ਪੜ੍ਹਦੀ ਪੜ੍ਹਨ ਲਾਈ ਹੋਈ ਸੀ ਅਸੀਂ ਨਹੀਂ, ਹਰੀਗੜ੍ਹ ਈਟੀਟੀ ਕਰਨ ਲਾਈ ਹੋਈ ਸੀ ਜੀ। ਇਹ ਪੜ੍ਹਦੀ ਪੜ੍ਹਦੀ ਕਿਸੇ ਮੁੰਡੇ ਮੰਡੇ ਨਾਲ ਕੋਈ ਚੱਕਰ ਚੁੱਕਰ ਹੋਊਗਾ, ਇੱਕਣ ਕਰਕੇ ਇਹ ਭੱਜ ਭੱਜ ਭੁੱਜ ਜਾਂਦੀ ਜੀ ਉਹਨਾਂ ਕਰਕੇ ਜੀ। ਇਹ ਇਹਦੀ ਵੀਹ ਬਾਈ ਸਾਲ ਦੀ ਉਮਰ ਹੈਗੀ ਜੀ।
ਹੂੰ ਕਿੰਨੀ ਉਮਰ ਕਿੰਨੀ ਹੈ? ਅੱਛਾ, ਵੀਹ ਬਾਈ ਸਾਲ ਦੀ।
ਹਾਂ ਜੀ।
ਹੁਣੇ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਤ- ਤ- ਵੀ ਤੁਹਾਡੇ ਉਹ ਲੜਕੀ ਮਰੀ ਪਈ ਹੈ।
ਹੂੰ
ਉੱਥੋਂ ਅਸੀਂ ਹੋ ਹੋ ਰਹੇ ਆ ਗਏ ਬਸ।
ਕੀ ਕੰਮ ਕਰਦੀ ਸੀ ਲੜਕੀ ਉਹ?
ਘਰੀ ਬਸ ਰੇ- ਘਰੀ ਰਹਿੰਦੀ ਸੀ, ਕੋਈ ਕੰਮ ਕਰਦਾ ਹੈ ਆਪਣਾ ਇਹੀ ਤੀ ਵੀ ਰੋਟੀ ਪਾਣੀ ਬਣਾ ਲੈ ਇੱਕ ਭਾਂਡੇ ਮਾਂਜ ਲਏ, ਹੋਰ ਤਾਂ ਕੋਈ ਕੰਮ ਹੀ ਨਹੀਂ।
ਹੂੰ ਕੀ ਕਿੰਨੇ ਪੜ੍ਹੀ ਹੋਈ ਸੀ?
ਪਹਿਲਾਂ ਇਹ ਮੇਰੇ ਖਿਆਲ ਕਹਿੰਦੇ ਪਲੱਸ ਟੂ ਕਰ ਗਈ ਜਾਂ ਮੇਰੇ ਖਿਆਲ ਦਸਵੀਂ ਤੱਕ ਕ- ਕੱਢ ਗਈ ਤੀ।
ਹੂੰ
ਇਹ ਤਾਂ ਅਸੀਂ ਮਸਾਂ ਪਾਲੀ ਤੀ, ਉਹਨਾਂ ਇਹਦੇ 'ਚ ਵਜਨ ਨਹੀਂ ਜਿੰਨਾ ਰੁਪਈਆ ਲੱਗ ਗਿਆ ਸੀ। ਮੈਂ ਖੁਦ ਪੈਸੇ ਆਪ ਲਾਏ ਨੇ, ਮੈਂ ਦਾਦਾ, ਠੀਕ ਹੈ ਨੀ, ਮੇਰੇ ਨਾਲ ਹੀ ਰਹਿੰਦੇ ਤੇ ਮੈਨੂੰ ਲਾਉਣੇ ਪੈਣੇ ਤੇ ਮੈਂ ਲਾਣੇਦਾਰ ਆ ਘਰ ਦਾ। ਮੇਰੇ ਘਰ ਵਾਲੀ ਨੂੰ ਚੱਕ ਕੇ ਸਮਝ ਸੰਗਰੂਰ ਕੀ ਬੇਗੋਵਾਲ ਕੀ ਦਵਾਈ।
ਮਤਲਬ ਮੈਸੇਜ ਮਿਲਿਆ, ਕਹਿੰਦਾ ਵੀ ਇਹ ਡੈਡ ਪਈ ਸੀ ਤੇ ਇਹਦੇ ਕੋਲੋਂ ਇੱਕ ਮੋਬਾਈਲ ਇੱਧਰਲੇ ਪਾਸੇ ਜ਼ਰੂਰ ਮਿਲਿਆ, ਇੱਥੋਂ ਡਿੱਗਿਆ ਪਿਆ ਸੀ ਮੋਬਾਈਲ, ਮੋਬਾਈਲ ਜ਼ਰੂਰ ਮਿਲਿਆ।
ਤੁਸੀਂ ਦੇਖਿਆ ਕਿ ਕੀ? ਹੂੰ
ਉਹ ਸਾਡੇ ਅਸੀਂ ਪੁਲਿਸ ਨੇ ਕਬਜ਼ੇ 'ਚ ਲੈ ਲਿਆ।
ਹੂੰ ਮੋਬਾਈਲ ਤੋਂ ਇਲਾਵਾ ਹੋਰ ਕੀ?
ਹੋਰ ਕੋਈ ਚੀਜ਼ ਨਹੀਂ, ਬਸ ਕੱਪੜੇ ਇਹਦੇ ਪਾਏ ਹੋਏ ਨੇ।
ਪੈਸੇ ਵੀ ਮਿਲੇ ਨੇ?
ਹੈਂ, ਪੈਸੇ ਇੱਕ ਹਜ਼ਾਰ ਰੁਪਈਆ ਇਹਦੀ ਜੇਬ 'ਚ ਆਤੀ ਪੰਜ ਪੰਜ ਸੌ ਦੇ।
ਹੂੰ ਕੀ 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 ਨਿਸ਼ਾਨ ਦੇਖੇ ਗਏ ਨੇ ਬੋਡੀ ਤੇ?
ਨਿਸ਼ਾਨ ਇੱਕ ਤਾਂ ਸਿਰ 'ਚ ਹੈ ਇਹਦੇ ਸਿਰ 'ਚ ਸੱਟ ਹੈ ਤੇ ਆ ਮੱਥੇ ਤੇ ਸੱਟ ਹੈ।
ਹੂੰ
ਬਾਕੀ ਜਿਹੜੇ ਦਾਗ ਜੇ ਨੇ ਉਹ ਜਦੋਂ
ਕਿਸ ਤਰ੍ਹਾਂ ਲੱਗ ਰਿਹਾ ਤੁ- ਤੁਹਾਡੀ ਜੱਜਮੈਂਟ ਕੀ ਲੱਗ ਰਹੀ ਆ ਵੀ ਮਾਰਿਆ ਗਿਆ ਜਾਂ ਕੋਈ ਰੇਪ ਕੀਤਾ ਗਿਆ?
ਦੇਖੋ ਜੀ, ਇਹ ਪਾਰਟ ਤਫਤੀਸ਼ ਦਾ ਹੈ, ਇਹ ਤਾਂ ਤਫਤੀਸ਼ ਆਪਣਾ ਬਾਅਦ ਚ ਪੜਤਾਲ ਕਰਕੇ ਹੀ ਪਤਾ ਲੱਗੂਗਾ, ਜਦੋਂ ਮੈਡੀਕਲ ਰਿਪੋਰਟ ਆਊਗੀ ਉਦੋਂ ਪਤਾ ਲੱਗੂਗਾ।
ਕੀ ਲੱਗ ਸਕਦਾ?